ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਪਿਛਲੇ ਦਿਨਾਂ ਦੇ ਵਿੱਚ, ਕਹਿਣ ਦਾ ਭਾਵ ਕੱਲ੍ਹ ਕੁਛ ਕੁ ਏਰੀਏ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਾਫੀ ਵੱਡੇ ਏਰੀਏ ਦੇ ਵਿੱਚ ਬਾਰਿਸ਼ ਮੀਂਹ ਕਣੀ ਹੋਇਆ। ਇਹਦਾ ਅਸਰ ਕਿੰਨਾ ਕੁ ਹੋਊਗਾ? ਕਿ ਆਪਾਂ ਨਦੀਨਨਾਸ਼ਕ ਕੀਤੇ ਆ, ਕੀ ਉਹ ਕੰਮ ਕਰਨਗੇ ਜਾਂ ਕਿੰਨਾ ਕੁ ਕੰਮ ਕਰ ਸਕਦੇ ਆ? ਕਿਉਂਕਿ ਦੇਖੋ, ਬਹੁਤ ਸਾਰੇ ਕਿਸਾਨ ਭਰਾ ਸੀ ਜਿਹੜੇ ਨਦੀਨਨਾਸ਼ਕ ਕਰ ਰਹੇ ਸੀ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਹੁਣ ਇਹ ਡਰ ਸਤਾ ਰਿਹਾ ਕਿ ਨਦੀਨਨਾਸ਼ਕ ਨੇ ਜਿਹੜੇ ਆਪਣਾ ਕੰਮ ਕਰਨਾ ਬੰਦ ਕਰ ਦੇਣਗੇ। ਕਿਉਂਕਿ ਦੇਖੋ, ਜਿੱਥੇ ਮੀਂਹ ਦਾ ਫਾਇਦਾ ਹੋਇਆ ਉੱਥੇ ਬਹੁਤ ਸਾਰੇ ਕਿਸਾਨ ਸੋਚ ਰਹੇ ਨੇ ਕਿ ਇਹਦਾ ਨੁਕਸਾਨ ਹੋਊ ਇਸ ਪੱਧਰ 'ਤੇ ਕਿ ਨਦੀਨ ਨੇ ਜਿਹੜੇ ਉਹ ਦੁਬਾਰਾ ਐਕਟਿਵ ਹੋ ਜਾਣਗੇ ਜਾਂ ਉਹਨਾਂ ਨੇ ਮਰਨਾ ਨਹੀਂ। ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜੇਕਰ ਨਵੇਂ ਚੈਨਲ 'ਤੇ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਸਭ ਤੋਂ ਪਹਿਲਾਂ ਤਾਂ ਜੇਕਰ ਗੱਲ ਕਰੀਏ ਕਿਸਾਨ ਭਰਾਵੋ, ਜਿਹੜਾ ਮੀਂਹ ਆ ਉਹਦੇ ਨਾਲ ਦੇਖੋ ਤੁਸੀਂ ਮੌਸਮ, ਵੈਸੇ ਭਾਵੇਂ ਤੁਹਾਨੂੰ ਸਕਰੀਨ 'ਤੇ ਧੁੰਦ ਵਾਲਾ ਮੌਸਮ ਦਿਖਾਈ ਦਿੰਦਾ ਹੋਊਗਾ, ਦੂਰ ਧੁੰਦ ਪੈ ਰਹੀ ਆ। ਕਹਿਣ ਦਾ ਭਾਵ ਜਿਹੜੀ ਵਿਜ਼ਿਬਿਲਿਟੀ ਆ ਉਹ ਬਾਹਲੀ ਘਟੀ ਨਹੀਂ ਧੁੰਦ ਨਾਲ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਧੁੰਦ ਆ, ਜਿਹੜੀ ਤਰੇਲੀ ਆ, ਇਹ ਬਹੁਤ ਟੌਪ ਦੀ। ਹੁਣ ਇਸ ਟਾਈਮ 'ਤੇ ਜਦੋਂ ਆਪਾਂ ਖੇਤ ਪਹੁੰਚਦੇ ਹਾਂ ਤਾਂ ਉਦੋਂ ਮਹਿਸੂਸ ਹੁੰਦਾ ਕਿ ਕਿਤੇ ਨਾ ਕਿਤੇ ਜਿਹੜਾ ਆਪਾਂ ਕਹਿ ਲਈਏ ਕਿ ਮੌਸਮ ਆ ਉਹ ਬਹੁਤ ਜ਼ਿਆਦਾ ਸਾਫ਼ ਹੋਇਆ। ਹੁਣ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਾਂ ਕਣਕ ਬੀਜੀ, ਕਣਕ ਬੀਜਣ ਦੇ ਸਮੇਂ 'ਤੇ ਲਾ ਲਓ ਜਾਂ ਆਪਾਂ ਕਹਿ ਲਈਏ, ਕਿਉਂਕਿ ਦੇਖੋ ਇਸ ਟਾਈਮ 'ਤੇ ਇੰਡਸਟਰੀ ਆ ਜਿਹੜੀ ਉਹ ਪੂਰੀ ਪੀਕ 'ਤੇ ਚੱਲ ਰਹੀ ਹੁੰਦੀ ਆ, ਕੋਈ ਵੀ ਇੰਡਸਟਰੀ ਹੋਵੇ ਜਾਂ ਆਪਾਂ ਕਹਿ ਲਈਏ ਕਿ ਜਿਹੜਾ ਗੱਡੀਆਂ ਦਾ, ਜਿਹੜਾ ਹੋਰ ਸੜਕ 'ਤੇ ਟਰਾਂਸਪੋਰਟ ਦਾ ਜਾਂ ਜਿੰਨਾ ਵੀ ਆਪਾਂ ਪੋਲਿਊਸ਼ਨ ਕਹਿ ਲਈਏ, ਉਹ ਇਹਨਾਂ ਦੇ ਜਿਹੜੀਆਂ ਫਸਲਾਂ ਨੇਗੀਆਂ, ਇਹਨਾਂ ਦੇ ਪੱਤਿਆਂ ਨੂੰ, ਇਹਨਾਂ ਦੇ ਬਰੀਕ ਕਣ ਹੁੰਦੇ ਆ, ਸਾਹ ਲੈਣ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਉਹ ਪ੍ਰਭਾਵਿਤ ਕਰਦਾ ਸੀ। ਜਿਹੜਾ ਕਿ ਹੁਣ ਪਿਛਲੇ ਦਿਨੀ ਕਣੀਆਂ ਭਾਵੇਂ ਪਈਆਂ ਨੇ ਥੋੜ੍ਹੀਆਂ ਜਿਹੀਆਂ ਵੀ, ਭਾਵੇਂ ਆਪਾਂ ਕਹਿ ਲਈਏ ਚੰਗਾ ਮੀਂਹ ਪੈ ਗਿਆ, ਉਹਦੇ ਨਾਲ ਸਾਫ਼ ਹੋ ਗਿਆ, ਜਿੱਥੇ ਕਿ ਇਹ ਪ੍ਰੋਬਲਮ ਹੁਣ ਬਿਲਕੁਲ ਵੀ ਆਪਾਂ ਕਹਿ ਲਈਏ ਕਿ ਖਤਮ ਹੋ ਗਈ। ਹੁਣ ਅੱਗੇ ਹੋਣਾ ਕੀ ਹੈਗਾ, ਫਸਲ ਆ ਜਿਹੜੀ ਆਪਣੀ ਇੱਕਦਮ ਉੱਪਰ ਉੱਠ ਜਾਣੀ ਆ ਇੱਕਦਮ। ਜਿਹੜੀਆਂ ਹੁਣ ਜਿਵੇਂ ਕਿ ਦੇਖੋ ਇਹ ਵੱਟਾਂ ਡੌਲਾਂ ਦਿਖਾਈ ਦਿੰਦੀਆਂ ਨੇ, ਚਲੋ ਇਹ ਵੱਟ ਵੱਡੀ ਆ ਜਾਂ ਹੋਰ ਵੱਟਾਂ ਜਿਵੇਂ ਕਿ ਇਸ ਤਰੀਕੇ ਦੀਆਂ ਦਿਖਾਈ ਦਿੰਦੀਆਂ ਨੇ, ਇਹਨਾਂ ਨੇ ਬਿਲਕੁਲ ਅਗਲੇ ਹਫਤੇ ਦੇ ਵਿੱਚ ਕਵਰ ਕਰ ਜਾਣਾ। ਵੱਟਾਂ ਵਗੈਰਾ ਕਿਤੇ ਤੁਹਾਨੂੰ ਦਿਖਾਈ ਖਾਸ ਨਹੀਂ ਦੇਣਗੀਆਂ, ਜਿਹੜੀਆਂ ਕਣਕਾਂ ਟਾਈਮਲੀ ਬੀਜੀਆਂ ਹੋਈਆਂ ਨੇ। ਜਿਹੜੀਆਂ ਥੋੜ੍ਹੀਆਂ ਜਿਵੇਂ ਕਿ ਇਹ ਆ, ਥੋੜ੍ਹੀ ਇਹ ਲੇਟ ਬੀਜੀ ਹੋਈ ਹੈ, ਇਹ ਕਿਤੇ ਨਾ ਕਿਤੇ ਅਗਲੇ ਦਿਨਾਂ 'ਚ ਕਵਰ ਅਪ ਦੇ ਜਾਣਗੀਆਂ। ਹੁਣ ਮੇਨ ਗੱਲ ਕੀ ਹੈ ਕਿਸਾਨ ਭਰਾਵਾਂ ਨੂੰ ਜਿਹੜੀ ਪ੍ਰੋਬਲਮ ਆ ਜਾਂ ਜਿਹੜੀ ਚਿੰਤਾ ਸਤਾ ਰਹੀ ਆ ਕਿ ਜਿਹੜਾ ਨਦੀਨਨਾਸ਼ਕ ਆਪਾਂ ਨੇ ਛਿੜਕਿਆ ਕੀਤਾ, ਕੀ ਉਹ ਕੰਮ ਕਰੂਗਾ? ਕਿਉਂਕਿ ਦੇਖੋ ਜਿੱਥੇ ਕਿਤੇ ਨਾ ਕਿਤੇ ਆਪਾਂ ਨੂੰ ਫਾਇਦਾ ਹੁੰਦਾ ਉੱਥੇ ਨੁਕਸਾਨ ਦਾ ਡਰ ਸਤਾਉਣ ਲੱਗ ਜਾਂਦਾ। ਕਿਤੇ ਨਾ ਕਿਤੇ ਜਦੋਂ ਵੀ ਕੁਦਰਤ ਆਪਾਂ ਨੂੰ ਪੁਸ਼ ਕਰਨ ਦੀ ਕੋਸ਼ਿਸ਼ ਕਰਦੀ ਆ, ਧੱਕਾ ਲਾਉਣ ਦੀ ਕਰਦੀ ਆ, ਕਿਤੇ ਨਾ ਕਿਤੇ ਆਪਾਂ ਨੂੰ ਡਰ ਸਤਾਉਣਾ ਸ਼ੁਰੂ ਹੋ ਜਾਂਦਾ ਕਿ ਇਹਦੇ ਨਾਲ ਕਿਤੇ ਨੁਕਸਾਨ ਤਾਂ ਨਹੀਂ ਹੋ ਜਾਊਗਾ। ਸੋ ਇਹੋ ਜਿਹਾ ਕੁਝ ਨਹੀਂ ਹੁੰਦਾ। ਫਸਲ ਦਾ ਜਿੰਨਾ ਕੁ ਫਾਇਦਾ ਹੋਣਾ ਉਸ ਤੋਂ ਨੁਕਸਾਨ ਦੀ ਜਿਹੜੀ ਆਪਾਂ ਕਹਿ ਦਈਏ ਦਰ ਆ ਉਹ ਬਹੁਤ ਘੱਟ ਹੋਊਗੀ। ਜਿਵੇਂ ਕਿ ਹੁਣ ਜਿਹੜੇ ਛਿੜਕਿਆ ਨੇ ਪਿਛਲੇ 5-4 ਦਿਨ ਪਹਿਲਾਂ ਬਾਰਿਸ਼ ਤੋਂ ਕੀਤੇ ਗਏ ਸੀ। ਦੇਖੋ, ਜਿਹੜੇ ਨਦੀਨਨਾਸ਼ਕ ਨੇ ਇਹ 24 ਘੰਟਿਆਂ ਦੇ ਵਿੱਚ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਜੇਕਰ ਕੋਈ ਮੀਂਹ ਕਣੀ ਬਾਰਿਸ਼, ਆਮ ਮੀਂਹ ਕਣੀ ਪੈਂਦੀ ਆ, ਜਿਵੇਂ ਕਿ ਕਿਤੇ ਕਿਤੇ ਬੂੰਦਾਬਾਂਦੀ ਹੋਈ ਆ ਜ਼ਿਆਦਾ ਖੇਤਾਂ ਦੇ ਵਿੱਚ, ਜਿਵੇਂ ਕਿ ਦੇਖੋ ਇਸ ਖੇਤ ਨੂੰ ਤਾਂ ਪਾਣੀ ਲੱਗਿਆ ਸੀ, ਤੁਹਾਨੂੰ ਦਿਖਾਈ ਦਿੰਦਾ ਹੋਊ, ਪਰ ਇਸ ਖੇਤ ਦੇ ਵਿੱਚ ਕਿਤੇ ਵੀ ਪਾਣੀ ਨਹੀਂ ਦਿਖਾਈ ਦਿੰਦਾ, ਕਿਉਂਕਿ ਇਸ ਖੇਤ ਨੂੰ ਪਾਣੀ ਨਹੀਂ ਲੱਗਿਆ ਹੋਇਆ ਸੀਗਾ। ਤਾਂ ਜੇਕਰ ਇਸ ਤਰੀਕੇ ਦੀ ਕੰਡੀਸ਼ਨ ਹੁੰਦੀ ਆ, ਤੁਹਾਡੇ ਖੇਤਾਂ ਦੇ ਵਿੱਚ ਬੂੰਦਾਬਾਂਦੀ ਹੋਈ ਆ ਤੁਹਾਡੇ ਏਰੀਏ ਦੇ ਵਿੱਚ, ਤਾਂ ਉੱਥੇ ਜਿਹੜਾ ਆਪਾਂ ਕਹਿ ਲਈਏ ਕਿ ਜਿਹੜੀ ਨਦੀਨਨਾਸ਼ਕ ਆਪਾਂ ਕੀਤੀ ਆ, ਉਹਨੇ 100% ਤੁਹਾਡੇ ਕੰਮ ਕਰਨਾ, ਜੇਕਰ ਵਧੀਆ ਤਰੀਕੇ ਨਾਲ ਅਤੇ ਵਧੀਆ ਪ੍ਰੋਪਰ ਕੀਤੀ ਆ ਤੁਸੀਂ ਆਪਣੀ ਵਧੀਆ, ਆਪਾਂ ਕਹਿ ਲਈਏ ਕਿ ਚੰਗੇ ਬ੍ਰਾਂਡ ਦੀ। ਪਰ ਨਾਲ ਹੀ ਜੇ ਕਿਤੇ ਨਾ ਕਿਤੇ ਤੁਸੀਂ ਛਿੜਕਾਅ ਕੀਤਾ ਅਤੇ ਤੁਹਾਡੇ ਮੀਂਹ ਆ ਜਿਹੜਾ ਭਾਰੀ ਪੈ ਗਿਆ, ਕਹਿਣ ਦਾ ਭਾਵ ਖੇਤਾਂ ਦੇ ਵਿੱਚ ਪਾਣੀ ਖੜ੍ਹ ਗਿਆ, ਫਿਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਨਦੀਨਨਾਸ਼ਕ ਦੇ ਕੰਮ ਕਰਨ ਦੀ ਜਿਹੜੀ ਸ਼ਮਤਾ ਗੀ ਉਹ ਕੁਛ ਪਰਸੈਂਟ ਘੱਟ ਸਕਦੀ ਆ। ਪਰ ਫਿਰ ਵੀ ਨਾਲ ਹੀ ਇਹ ਵੀ ਕਲੀਅਰ ਕਰ ਦਈਏ ਕਿ ਤੁਹਾਡੇ ਜਿਹੜਾ ਗੁੱਲੀ ਡੰਡਾ ਇੱਕ ਵਾਰੀ ਦਬ ਜ਼ਰੂਰ ਜਾਣਾ, ਉਸ ਤੋਂ ਬਾਅਦ ਤੁਸੀਂ ਫੈਸਲਾ ਲੈ ਸਕਦੇ ਹੋ ਕਿ ਆਪਾਂ ਦੁਬਾਰਾ ਛਿੜਕਾਅ ਕਰਨਾ ਕਿ ਨਾ। ਉਹ ਫੈਸਲਾ ਕਿਵੇਂ ਲੈਣਾ? ਘੱਟੋ ਘੱਟ ਆਪਾਂ ਨੇ ਹਫ਼ਤਾ ਲੰਘਣ ਦੇਣਾ, ਕਹਿਣ ਦਾ ਭਾਵ ਇੱਕ ਹਫ਼ਤਾ ਵੇਟ ਕਰਨੀ ਹੈ। ਜੇਕਰ ਇੱਕ ਹਫ਼ਤੇ ਬਾਅਦ ਵੀ ਉਹ ਜਿਹੜੇ ਆਪਣੇ ਨਦੀਨ ਨੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਲੱਗਦਾ ਨਹੀਂ ਕਿ ਦਵਾਈ ਕੰਮ ਕਰ ਰਹੀ ਆ, ਜਿੱਥੇ ਕਿਤੇ ਜ਼ਿਆਦਾ ਮੀਂਹ ਪਿਆ, ਤਾਂ ਫਿਰ ਫੈਸਲਾ ਗਾ ਆਪਾਂ ਨਦੀਨਨਾਸ਼ਕ ਛਿੜਕਾਅ ਦਾ ਕਰ ਸਕਦੇ ਹਾਂ। ਪਰ ਬਸ਼ਰਤੇ ਤੁਸੀਂ ਇਹ ਵੀ ਨਾਲ ਦੀ ਨਾਲ ਧਿਆਨ 'ਚ ਰੱਖਣਾ ਕਿ ਬਹੁਤ ਜ਼ਿਆਦਾ, ਜਿਵੇਂ ਕਿ ਬਹੁਤ ਸਾਰੀਆਂ ਅਗੇਤੀਆਂ ਕਣਕਾਂ ਨੇ ਜਿਹੜੀਆਂ 60 ਪਲੱਸ ਦਿਨਾਂ ਤੋਂ ਬਾਅਦ ਜਦੋਂ ਆਪਾਂ ਕਿਤੇ ਨਾ ਕਿਤੇ ਛਿੜਕਾਅ ਕਰਨ ਲੱਗਦੇ ਹਾਂ, ਜੇਕਰ ਕਿਤੇ ਸਖਤ ਛਿੜਕਾਅ ਕਰ ਦਈਏ, ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆ ਸਕਦੀ ਹੈ। ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ। ਫਿਰ ਜੇਕਰ ਗੁੱਲੀ ਡੰਡਾ ਦਬ ਗਿਆ, ਤੁਹਾਡੀ ਕਣਕ ਉੱਪਰ ਦੀ ਪਏਗੀ, ਉੱਧਰੋਂ ਕਣਕ ਦੀ ਉਮਰ ਵੀ ਵੱਡੀ ਹੋ ਚੁੱਕੀ ਆ, ਫਿਰ ਤੁਸੀਂ ਜ਼ਰੂਰ ਇਸ ਚੀਜ਼ ਤੋਂ ਕਿਨਾਰਾ ਕਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।